ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal Collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਦੁਬਾਰਾ ਲੈ ਕੇ ਆਏ ਹਾਂ ਰੱਖੜੀ ਸਪੈਸ਼ਲ ਸੇਲ ਪਾਰਟ ਟੂ ਦੇ ਉੱਪਰ ਆਏ ਹਾਂ। ਬਹੁਤ ਸੋਹਣੇ ਸਾਰੇ ਨਿਊ ਕਨਸੈਪਟ ਆਏ ਨੇ, ਜਿਨ੍ਹਾਂ ਨੂੰ ਆਪਾਂ ਲੈਸ ਦੇ ਵਿੱਚ ਹੀ ਲਿਆ ਤੇ ਲੈਸ ਦੇ ਵਿੱਚ ਤੁਹਾਨੂੰ ਦੇ ਰਹੇ ਹਾਂ। ਬਹੁਤ ਸੋਹਣੀ ਜਾਣੀ ਕਿ ਇਹ ਸੇਲ ਲੱਗਣ ਲੱਗੀ ਆ। ਬਹੁਤ ਹੀ ਪ੍ਰੀਮੀਅਮ ਸਟੱਫ ਆ, ਸਾਰਾ ਕਬੀਰ ਬ੍ਰਾਂਡ ਦੇ ਸੂਟ ਰਹਿਣਗੇ। ਕਬੀਰ ਬ੍ਰਾਂਡ ਦੀ ਸਭ ਦੇ ਸਭ ਸੂਟਾਂ ਦੀ ਟੌਪ ਦੀ ਕੁਆਲਿਟੀ ਰਹੂਗੀ, ਜਾਣੀ ਕਿ ਜੇ ਤੁਸੀਂ ਕਿਸੇ ਨੂੰ ਦੇਣਾ ਵੀ ਆ ਨਾ, ਤਾਂ ਵੀ ਅਗਲਾ ਪਾਊਗਾ, ਯਾਦ ਕਰੂਗਾ ਤੁਹਾਨੂੰ। ਇੰਨੀ ਸੋਹਣੀ ਕਲੈਕਸ਼ਨ ਆ, ਬਹੁਤ ਪਿਆਰੇ ਸੂਟ ਨੇ, ਜਾਣੀ ਕਿ ਗਿਫਟ ਦਿੱਤਾ ਹੋਇਆ ਵੀ ਸੌ ਗੁਣਾ ਚੰਗਾ ਰਹੂਗਾ ਇਹ ਵਾਲਾ ਸੂਟ ਵੀ, ਜੇ ਤੁਸੀਂ ਕਿਸੇ ਨੂੰ ਗਿਫਟ ਵੀ ਕਰਨਾ। ਬਹੁਤ ਸੋਹਣੀ ਕੁਆਲਿਟੀ ਆ, ਸੁਪਰ ਕੁਆਲਿਟੀ ਆ, ਰੇਟ ਬਹੁਤ ਜ਼ਿਆਦਾ ਰੇਅਰ ਆ ਗਿਆ। ਸਾਰੇ ਦੋ ਹਜ਼ਾਰ ਵਾਲੀ ਕਲੈਕਸ਼ਨ ਆ ਇਹ। ਪਿਛਲੀਆਂ ਵੀਡੀਓ ਦੇ ਵਿੱਚ ਆਪਾਂ ਇਹਦੇ ਨਾਲ ਦੇ ਸੇਮ ਸੂਟ ਲੈ ਕੇ ਆਏ ਆ, ਦੋ ਦੋ ਹਜ਼ਾਰ ਦੇ ਸੂਟ ਸੀਗੇ ਸਾਰੇ, ਜਿਹੜੇ ਕਿ ਹੁਣ ਤੁਹਾਨੂੰ ਸਾਰੇ ਮਤਲਬ ਕਿ ਘੱਟ ਰੇਟ ਦੇ ਵਿੱਚ ਮਿਲਣ ਜਾ ਰਿਹਾ। ਸੋਲਾਂ ਸੌ ਪਚਾਨਵੇਂ ਇਹਨਾਂ ਦਾ ਰੇਟ ਰਹੂਗਾ, ਸੋਲਾਂ ਸੌ ਪਚਾਨਵੇਂ ਰੁਪਏ ਰੇਟ ਆ ਸਾਰੇ ਸੂਟਾਂ ਦਾ, ਚਾਹੇ ਇਹਦੇ ਵਿੱਚ ਕੋਈ ਬਾਈ ਸੌ ਵਾਲਾ ਹੋਵੇ ਹੈਂਡ ਵਰਕ ਦੇ ਉੱਪਰ, ਚਾਹੇ ਦੋ ਹਜ਼ਾਰ ਵਾਲਾ ਹੋਵੇ, ਠੀਕ ਹੈ ਜੀ। ਸਾਰੇ ਸੂਟ ਇੱਕੋ ਹੀ ਰੇਟ ਦੇ ਵਿੱਚ ਮਿਲਣਗੇ ਸੋਲਾਂ ਸੌ ਪਚਾਨਵੇਂ ਦੇ ਵਿੱਚ। ਇੰਨੀ ਲੈਸ ਜਾ ਰਹੀ ਹੈ, ਤਿੰਨ ਚਾਰ ਸੌ ਰੁਪਿਆ ਇੱਕ ਸੂਟ ਦੇ ਪਿੱਛੇ ਲੈਸ ਆ ਰਹੀ ਆ। ਸੋ ਕੁਆਲਿਟੀ ਇੰਨੀ ਟੌਪ ਦੀ ਆ, ਕਬੀਰ ਬ੍ਰਾਂਡ ਬਾਰੇ ਦੱਸਣ ਦੀ ਲੋੜ ਨਹੀਂ। ਰਾਮਟੈਕਸ ਤੋਂ ਕਹਿੰਦਾ ਕਹਾਉਂਦਾ ਬ੍ਰਾਂਡ ਆ ਕਬੀਰ ਬ੍ਰਾਂਡ। ਦੁਪੱਟੇ ਇੰਨੇ ਸੋਹਣੇ ਆਏ ਨੇ, ਕਨਸੈਪਟ ਇੰਨੇ ਸੋਹਣੇ ਆਏ ਨੇ, ਤੁਸੀਂ ਫਟਾਫਟ ਲੈ ਕੇ ਸਕਰੀਨਸ਼ਾਟ, ਸਕਰੀਨ ਤੇ ਨੰਬਰ ਚੱਲ ਰਿਹਾ। ਕੁਆਂਟੀਟੀ ਇੰਨੀ ਹੋਈਆਂ। ਥਰਡ ਪਾਰਟ ਵੀਡੀਓਜ਼ ਦਾ ਆਵੇ ਨਾ ਆਵੇ, ਕਿਉਂਕਿ ਸਾਡੇ ਕੋਲ ਆਲਰੇਡੀ ਸਾਰਾ ਸਟਾਕ ਕਲੀਅਰ ਹੋ ਰਿਹਾ ਜੋ ਅਸੀਂ ਸੇਲਾਂ ਦੇ ਉੱਪਰ ਲਾਇਆ ਸੀ। ਕੁਝ ਕੁ ਕਸਟਮਰ ਸ਼ਾਪ ਤੇ ਆ ਕੇ ਲੈ ਕੇ ਜਾ ਰਹੇ ਨੇ, ਕੁਝ ਕੁ ਸਾਤੋਂ ਆਨਲਾਈਨ ਮੰਗਵਾ ਰਹੇ ਨੇ। ਪਿਛਲਾ ਵੀਡੀਓ ਜਿਹੜੀ ਫਰਸਟ ਬਣਾਈ ਸੀ ਅਸੀਂ ਪਾਰਟ ਵਨ, ਹਿੰਮਤ ਕਰੀ ਹਾਂਜੀ ਲਿਆ ਸੀ ਗੁਰਦੁਆਰੇ। ਇਹਦਾ ਜੀ ਆ ਰਿਹਾ ਅੱਜ ਪਾਰਟ ਟੂ, ਠੀਕ ਹੈ। ਥਰਡ ਪਾਰਟ ਬਣੂਗਾ ਜੇ ਸਾਡੇ ਕੋਲ ਕੋਈ ਪੀਸ ਹੋਏ ਵੀ, ਹਾਂਜੀ ਹੈਗੇ ਨੇ ਕਿਸੇ ਸੈੱਟ 'ਚ ਇੱਕ ਪੀਸ ਰੁਕਿਆ ਜਾਂ ਦੋ ਪੀਸ, ਉਹਨਾਂ ਦਾ ਅਸੀਂ ਥਰਡ ਪਾਰਟ ਵੀ ਲੈ ਕੇ ਆਵਾਂਗੇ। ਹੋ ਸਕਦਾ ਰਾਮਟੈਕਸ ਦੇ ਸੂਟਾਂ ਦਾ ਆਵੇ, ਪਰ ਮੇਰੇ ਹਿਸਾਬ ਦੇ ਨਾਲ ਇਹਨਾਂ ਤੇ ਹੀ ਮਤਲਬ ਕਿ ਆ ਵੀ ਸਾਨੂੰ ਇੰਨੇ ਕੁ ਪੀਸ ਹੀ ਨੇ ਸਾਡੇ ਕੋਲ, ਇਦੋਂ ਜ਼ਿਆਦਾ ਪੀਸ ਹੈ ਨਹੀਂਗੇ। ਸੋ ਜਿਹੜੀਆਂ ਭੈਣਾਂ ਨੇ ਸੰਧਾਰਿਆਂ 'ਚ ਸੂਟ ਦੇਣੇ ਨੇ, ਪਰ ਰੇਟ ਕੰਨੀਓ ਸੀਗਾ ਵੀ ਹਾਏ ਦੋ ਹਜ਼ਾਰ ਮਹਿੰਗਾ, ਸੋ ਹੁਣ ਤੁਹਾਨੂੰ ਦੋ ਹਜ਼ਾਰ ਬਾਈ ਸੌ ਵਾਲਾ ਸੂਟ ਹੀ ਸੋਲਾਂ ਸੌ ਪਚਾਨਵੇਂ ਦੇ ਵਿੱਚ ਮਿਲਣ ਜਾ ਰਿਹਾ। ਸੋ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਲਿਓ ਜਿੰਨਾ ਭੈਣਾਂ ਨੇ ਵੀ ਇਹ, ਇਹ ਵਾਲੇ ਸੂਟ ਲੈਣੇ ਆ। ਜਿਹੜੀਆਂ ਫਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲੋ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦੇ ਸੂਟ।
ਜਿੰਨੀ ਵੀ ਇਹ ਕਲੈਕਸ਼ਨ ਰਹੂਗੀ, ਸਾਰੀ ਮੈਚਿੰਗ ਰਹੂਗੀ, ਮੈਚਿੰਗ ਸੂਟ ਰਹਿਣਗੇ। ਹੈਂਡ ਵਰਕ ਦਾ ਟੋਟਲੀ ਕੰਮ ਮਿਲੂਗਾ। ਸਾਰਾ ਜਿੰਨਾ ਵੀ ਫੈਬਰਿਕ ਰਹੂਗਾ, ਚੰਦੇਰੀ ਮਲ ਦੇ ਉੱਪਰ ਰਹਿਣਗੇ। ਚੰਦੇਰੀ ਮਲ ਦਾ ਫੈਬਰਿਕ ਆ, ਬਹੁਤ ਪਿਆਰਾ, ਬਹੁਤ ਸੋਹਣਾ। ਜਾਣੀ ਕਿ ਕਾਟਨਾਂ ਤਾਂ ਬਹੁਤ ਸੋਹਣੀਆਂ ਦੇਖੀਆਂ ਹੋਣਗੀਆਂ, ਪਰ ਇਦੋਂ ਸੋਹਣੀ ਕਾਟਨ ਨਹੀਂ ਦੇਖੀ ਹੋਣੀ। ਇੰਨੀ ਜ਼ਿਆਦਾ ਸੌਫਟਨੈਸ ਆ, ਬਿਲਕੁਲ ਰੂੰ ਵਰਗਾ ਸਟੱਫ ਆ। ਚੈੱਕ ਕਰ ਲਓ ਸਾਰੀ, ਮਤਲਬ ਕਿ ਕੁਆਲਿਟੀ ਸੂਟ ਦੀ ਸੁਪਰ ਫਾਈਨ ਆ ਤੇ ਉੱਪਰ ਸਾਰਾ ਹੈਂਡ ਦਾ ਟੋਟਲੀ ਕੰਮ ਹੋਇਆ ਹੋਇਆ। ਪਫ ਦਾ, ਹੈਂਡ ਦਾ ਤੁਹਾਨੂੰ ਸਾਰਾ ਕੰਮ ਮਿਲੂਗਾ। ਪੱਲੇ ਦੇ ਉੱਪਰ ਵੀ ਸਾਰੀ ਕਢਾਈ ਮਿਲੂਗੀ ਤੁਹਾਨੂੰ। ਬਹੁਤ ਸੋਹਣਾ ਬੇਸ ਆ, ਸਾਰੀ ਡਿਜੀਟਲ ਪ੍ਰਿੰਟਡ ਸਾਰੀ ਸ਼ਰਟ ਲੱਗੀ ਹੋਈ ਆ। ਨਾਲ ਇਹਨਾਂ ਦੇ ਜਿਹੜੀਆਂ ਬਾਟਮਸ ਆਉਣਗੀਆਂ, ਉਹ ਪਲੇਨ ਆਉਣਗੀਆਂ, ਪਲੇਨ ਬਾਟਮ ਆਊਗੀ। ਪਿਓਰ ਚੰਦੇਰੀ ਮਾਲ ਦਾ ਹੀ ਸਾਰਾ ਫੈਬਰਿਕ ਲੱਗਿਆ ਜੀ। ਕਬੀਰ ਦਾ ਬ੍ਰਾਂਡ ਆ, ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ, ਠੀਕ ਹੈ ਜੀ। ਨਾਲ ਇਹਨਾਂ ਦੇ ਜਿਹੜੇ ਦੁਪੱਟੇ ਆ ਰਹੇ ਨੇ, ਕੋਟੇ ਦੇ ਦੁਪੱਟੇ ਆ ਜੀ। ਆ ਲਓ। ਬਿਲਕੁਲ ਹੀ ਮਲ ਕੋਟਾ ਇਹ, ਬਿਲਕੁਲ ਹੀ ਸੌਫਟ ਵਾਲਾ, ਸਿਰ ਤੇ ਵੀ ਰੁਕੂਗਾ, ਬੁੱਕਲ ਵੀ ਵੱਜੂਗੀ ਦੁਪੱਟੇ ਦੀ। ਬਿਲਕੁਲ ਸੌਫਟਨੈਸ ਆ ਕੋਟੇ ਦਾ ਦੁਪੱਟਾ, ਜਾਣੀ ਕਿ ਇੱਕ ਤਾਂ ਹੁੰਦਾ ਖੜਮਾ ਜਾਂ ਬੇਸ, ਉਦਾਂ ਨਹੀਂ ਹੈਗਾ। ਬਹੁਤ ਸੋਹਣੀ ਸੌਫਟਨੈਸ ਆ, ਠੀਕ ਹੈ ਜੀ, ਦੁਪੱਟੇ ਦੇ ਵਿੱਚ। ਤਾਂ ਤੁਸੀਂ ਆਪਣਾ ਫਟਾਫਟ ਸਕਰੀਨਸ਼ਾਟ ਲੈ ਲਿਓ, ਜਿਹੜੀ ਭੈਣ ਨੂੰ ਵੀ ਸੂਟ ਚਾਹੀਦੇ ਹੋਏ। ਇਹਦੇ ਵਿੱਚ ਸਾਡੇ ਕੋਲ ਇੱਕ ਦੋ ਕਲਰ ਹੋਣਗੇ, ਠੀਕ ਹੈ ਜੀ। ਇਹਦਾ ਨੰਬਰ ਰਹੂਗਾ ਜੀ ਇੱਕ, ਇੱਕ ਨੰਬਰ ਸੂਟ ਰਹੂਗਾ। ਆ ਲਓ ਜੀ, ਨੈਕਸਟ ਵਾਲਾ ਇਹਦੇ ਵਿੱਚ ਕਲਰ ਮਿਲੂਗਾ ਪਿਸਤਾ ਸ਼ੇਡ। ਪਿਸਤਾ ਸ਼ੇਡ ਰਹੂਗਾ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ, ਲਾਈਟ ਬਿਲਕੁਲ ਪਿਸਤਾ ਸ਼ੇਡ ਆ, ਬਹੁਤ ਹੀ ਪਿਆਰਾ ਜਿਹਾ ਇੰਗਲਿਸ਼ ਜਿਹਾ ਕਲਰ ਆ। ਸੋ ਸੇਮ ਡਿਜ਼ਾਈਨ ਰਹੂਗਾ, ਸੇਮ ਪੈਟਰਨ ਰਹੂਗਾ। ਬਾਹਾਂ ਦੇ ਉੱਪਰ ਵੀ ਸੇਮ ਪ੍ਰਿੰਟਿੰਗ ਆ ਰਹੀ ਹੈ ਜਿਵੇਂ ਪੱਲੇ ਦੇ ਉੱਪਰ ਪ੍ਰਿੰਟਿੰਗ ਆ, ਠੀਕ ਹੈ ਜੀ। ਨਾਲ ਇਹਦੇ ਵੀ ਸੇਮ ਆ ਰਿਹਾ ਜੀ, ਇਹਦਾ ਹੀ ਕੋਟੇ ਦਾ ਦੁਪੱਟਾ, ਕੋਟਾ ਮਲ ਦਾ ਦੁਪੱਟਾ ਆ ਰਿਹਾ, ਬਹੁਤ ਪਿਆਰਾ। ਨੰਬਰ ਰਹੂਗਾ ਜੀ ਦੋ, ਦੋ ਨੰਬਰ ਇਹ ਸੂਟ ਰਹੂਗਾ। ਤੇ ਤਿੰਨ ਤੀਸਰਾ ਕਲਰ ਇਹਦੇ ਵਿੱਚ ਹੈਗਾ ਗ੍ਰੇ ਸ਼ੇਡ, ਇਹ ਵੀ ਕਲਰ ਬਹੁਤ ਪਿਆਰਾ ਵਾ। ਆ ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਚੈੱਕ, ਕੰਮ ਬਹੁਤ ਜ਼ਿਆਦਾ ਫਿਨਿਸ਼ਿੰਗ ਆ, ਕੱਪੜਾ ਵੀ ਪੂਰਾ ਜ਼ਿਆਦਾ ਫਾਈਨ ਆ। ਨਾਲ ਸੇਮ ਆ ਰਿਹਾ ਦੁਪੱਟਾ। ਨੰਬਰ ਰਹੂਗਾ ਜੀ ਤਿੰਨ, ਤਿੰਨ ਨੰਬਰ ਇਹ ਸੂਟ ਰਹੂਗਾ। ਪ੍ਰਾਈਸ ਸਾਰੇ ਸੂਟਾਂ ਦਾ ਮੈਂ ਫੇਰ ਰਿਪੀਟ ਕਰ ਰਹੀ ਹਾਂ, ਸੋਲਾਂ ਪਚਾਨਵੇਂ ਆ। ਫਟਾਫਟ ਸਕਰੀਨਸ਼ਾਟ ਲੈਣੇ ਆ, ਦੋ ਹਜ਼ਾਰ ਤੋਂ ਘੱਟ ਇਹ ਕਿਤੋਂ ਵੀ ਤੁਹਾਨੂੰ ਨਹੀਂ ਮਿਲਣਾ। ਕਬੀਰ ਬ੍ਰਾਂਡ ਦਾ ਆਲ ਓਵਰ ਸੂਟ ਗਿਆਰਾਂ ਬਾਰਾਂ ਸੌ ਤੋਂ ਸਟਾਰਟ ਹੁੰਦਾ ਵਿਦਆਊਟ ਦੁਪੱਟਾ। ਆ ਲਓ ਜੀ, ਨੈਕਸਟ ਵਾਲਾ ਪੀਸ ਦੇਖ ਲਓ, ਇਹ ਵੀ ਪੀਸ ਬਹੁਤ ਪਿਆਰਾ, ਬਹੁਤ ਸੋਹਣਾ।
ਇਦਾਂ ਰਹੂਗਾ ਜੀ ਇਹ ਵਾਲਾ ਸੂਟ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਜਿਹਾ। ਇਹ ਕੰਟਰਾਸਟ ਇਹਨਾਂ ਦੀਆਂ ਜਿਹੜੀਆਂ ਸ਼ਰਟ ਆ ਨਾ, ਉਹ ਇਦਾਂ ਰਹਿਣਗੀਆਂ। ਬਹੁਤ ਸੋਹਣਾ ਸਰਦਾਰੀ ਜਿਹੀ ਲੁੱਕ ਨੇ ਸੂਟਾਂ ਦੀ ਇਹਨਾਂ ਦੀ। ਇਹਦੇ ਵਿੱਚ ਦੋ ਕਲਰ ਨੇ, ਦੋਨੇ ਹੀ ਕਲਰ ਬਹੁਤ ਪਿਆਰੇ ਨੇ। ਕੰਮ ਤਾਂ ਜਿਹੜਾ ਹੋਇਆ ਉਹ ਤਾਂ ਬਹੁਤ ਸੋਹਣਾ ਹੋਇਆ, ਬਾਕੀ ਕਲਰ ਡਿਜ਼ਾਈਨਿੰਗ ਬਹੁਤ ਪਰਫੈਕਟ ਆਈ ਹੋਈ ਆ ਇਹਨਾਂ ਦੇ ਵਿੱਚ। ਇਦਾਂ ਰਹੂਗੀ ਇਹਦੀ ਪਰਪਲ ਬਾਟਮ, ਠੀਕ ਹੈ ਜੀ, ਪਰਪਲ ਬਾਟਮ ਰਹੂਗੀ। ਸੇਮ ਕਬੀਰ ਬ੍ਰਾਂਡ ਆ, ਬਹੁਤ ਸੋਹਣਾ, ਬਹੁਤ ਹੀ ਪਿਆਰਾ। ਤੇ ਨਾਲ ਇਹਦਾ ਜਿਹੜਾ ਦੁਪੱਟਾ ਉਹ ਵੀ ਬਹੁਤ ਪਿਆਰਾ ਵਾ, ਮਲ ਦਾ ਹੀ ਦੁਪੱਟਾ ਨਾਲ ਆਊਗਾ ਇਹਦੇ। ਆ ਲਓ ਜੀ, ਦੁਪੱਟੇ ਬਹੁਤ ਸੋਹਣੇ ਆ, ਬਹੁਤ ਪਿਆਰੇ ਬਣੇ ਹੋਏ ਆ। ਤੁਸੀਂ ਬਸ ਫਟਾਫਟ ਸਕਰੀਨਸ਼ਾਟ ਲੈਣੇ ਆ, ਜਿਹੜਾ ਵੀ ਕਲਰ, ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਆ ਰਿਹਾ ਹੋਵੇ। ਸਭ ਤੋਂ ਸਕੂਨਦਾਰ ਫੈਬਰਿਕ ਆ, ਕਲਰ ਕੰਬੀਨੇਸ਼ਨ ਬਹੁਤ ਪਿਆਰੇ ਆਏ ਹੋਏ ਨੇ, ਬਹੁਤ ਸੋਹਣੇ ਨੇ। ਸਾਰਾ ਡਿਜੀਟਲ ਪ੍ਰਿੰਟਡ ਦੇਖੋ ਦੁਪੱਟਾ ਰਹਿ ਰਿਹਾ ਵਾ। ਤੇ ਜਿਹੜਾ ਕਲਰ ਇਹਦੇ ਵਿੱਚ ਦੋ ਕਲਰ ਨੇ, ਪਰਪਲ ਦੇ ਨਾਲ ਕੰਟਰਾਸਟ, ਇਹਦਾ ਨੰਬਰ ਰਹੂਗਾ ਚਾਰ, ਚਾਰ ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਸੈਕੰਡ ਕਲਰ ਜਿਹੜਾ ਉਹ ਗ੍ਰੀਨ ਦੇ ਨਾਲ ਕੰਟਰਾਸਟ ਮਿਲੂਗਾ। ਦੋਨੇ ਹੀ ਕਲਰ ਬਹੁਤ ਪਿਆਰੇ ਨੇ। ਆ ਲਓ, ਸੈਕੰਡ ਜਿਹੜਾ ਇਹਦਾ ਰਹੂਗਾ, ਇਹ ਵੀ ਕਲਰ ਕੰਟਰਾਸਟ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ। ਇਹਦੀ ਬਾਟਮ ਰਹੂਗੀ ਗ੍ਰੀਨ, ਬਹੁਤ ਰੇਅਰ ਜਿਹਾ ਕਲਰ ਆ। ਆ ਲਓ, ਨਾਲ ਇਹਦੇ ਸੇਮ ਆ ਰਿਹਾ ਜੀ ਮਲ ਦਾ ਹੀ ਦੁਪੱਟਾ। ਇਦਾਂ ਰਹੂਗਾ ਇਹਦਾ ਦੁਪੱਟਾ, ਸਾਰਾ ਡਿਜੀਟਲ ਬਣਿਆ ਹੋਇਆ ਦੁਪੱਟਾ। ਬਹੁਤ ਸੋਹਣਾ, ਬਹੁਤ ਪਿਆਰਾ ਸੂਟ ਆ। ਦੋ ਕਲਰ ਨੇ, ਦੋਨੇ ਕਲਰ ਬਹੁਤ ਪਿਆਰੇ ਨੇ। ਨੰਬਰ ਰਹੂਗਾ ਇਹਦਾ ਪੰਜ, ਪੰਜ ਨੰਬਰ ਇਹਦਾ ਸੂਟ ਰਹੂਗਾ ਜੀ।
Airtel S. Dear Airtel retailer, Airtel five.
ਆ ਲਓ ਜੀ, ਨੈਕਸਟ ਆ ਗਿਆ ਨਿੱਕੀ ਬੂਟੀ ਦਾ ਡਿਜ਼ਾਈਨ। ਜਿਹੜੀ ਮਰਜ਼ੀ ਏਜ ਦੇ ਵਿੱਚ ਇਹਨਾਂ ਨੂੰ ਤੁਸੀਂ ਵੀਅਰ ਕਰ ਸਕਦੇ ਹੋ, ਜਿਹੜੀ ਮਰਜ਼ੀ ਏਜ ਦੇ ਵਿੱਚ ਲੈ ਸਕਦੇ ਹੋ। ਬਹੁਤ ਸੋਹਣੇ ਨੇ, ਬਹੁਤ ਪਿਆਰੇ ਨੇ। ਸਾਰਾ ਟੋਟਲੀ ਜਿਹੜਾ ਘੇਰੇ ਤੇ ਕੰਮ ਹੋਇਆ ਸਾਰਾ ਹੈਂਡ ਦਾ ਮਿਲ ਰਿਹਾ ਤੁਹਾਨੂੰ, ਤੇ ਨਾਲ ਪਲੇਨ ਬਾਟਮ ਮਿਲ ਰਹੀ ਆ। ਪਲੇਨ ਬਾਟਮ ਰਹੂਗੀ ਤੇ ਨਾਲ ਸੇਮ ਰਹੂਗਾ ਮਲ ਦਾ ਹੀ ਦੁਪੱਟਾ। ਬਹੁਤ ਸੋਹਣਾ, ਬਹੁਤ ਹੀ ਪਿਆਰਾ ਦੁਪੱਟਾ ਲੱਗਿਆ ਹੋਇਆ ਇਹਦੇ ਨਾਲ ਵੀ। ਇਹਦਾ ਨੰਬਰ ਰਹੂਗਾ ਜੀ ਛੇ, ਛੇ ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਕਲਰ ਤੁਹਾਨੂੰ ਦੋ ਮਿਲ ਜਾਣਗੇ, ਦੋਨੇ ਹੀ ਕਲਰ ਇਹਦੇ ਬਹੁਤ ਪਿਆਰੇ ਨੇ, ਬਹੁਤ ਸੋਹਣੇ ਨੇ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ ਉਹ ਤੁਸੀਂ ਫਟਾਫਟ ਸਕਰੀਨਸ਼ਾਟ ਲੈਣਾ। ਦੋ ਕਲਰ ਇਹਦੇ ਵਿੱਚ ਨੇ, ਨਿੱਕੀ ਬੂਟੀ ਦਾ ਇਹ ਪ੍ਰਿੰਟ ਆ, ਜਿਹੜੀ ਮਰਜ਼ੀ ਇਸ ਚੀਜ਼ ਨੂੰ ਤੁਸੀਂ ਵੀਅਰ ਕਰ ਸਕਦੇ ਹੋ। ਨੰਬਰ ਰਹੂਗਾ ਜੀ ਸੱਤ, ਸੱਤ ਨੰਬਰ ਇਹ ਸੂਟ ਰਹੂਗਾ, ਪਲੇਨ ਬਾਟਮਸ ਨੇ ਨਾਲ, ਨਾਲ ਸੇਮ ਆ ਰਿਹਾ ਜੀ ਦੁਪੱਟਾ। ਆ ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਇਹ ਕਲਰ ਕਾਫੀ ਟ੍ਰੈਂਡਿੰਗ ਚੱਲ ਰਿਹਾ ਹੁਣ। ਇਹ ਨਾ ਪੀਚ ਪਰਪਲ ਦਾ ਥੋੜਾ ਜਿਹਾ ਮਿਕਸਡ ਕਲਰ ਆ ਰਿਹਾ, ਨਾ ਇਹ ਪੀਚ ਆ ਨਾ ਪਿੰਕ ਆ, ਇਹ ਪਰਪਲ ਟੋਨ ਦੀ ਜਾ ਰਹੀ ਹੈ ਇਹ ਵਾਲੇ ਕਲਰ ਦੀ। ਸਾਰੇ ਸੈੱਟਾਂ ਦੇ ਵਿੱਚ ਇੱਕ ਇੱਕ ਕਲਰ ਇਹ ਵਾਲੇ ਸੂਟ ਦਾ ਹੈਗਾ ਹੀ ਹੈਗਾ। ਇਸ ਤਰ੍ਹਾਂ ਰਹੂਗੀ ਇਹਦੀ ਪ੍ਰਿੰਟਿੰਗ, ਬਹੁਤ ਪਿਆਰੀ, ਸਾਰੀ ਡਿਜੀਟਲ ਪ੍ਰਿੰਟਿੰਗ ਮਿਲੂਗੀ। ਪੱਲੇ ਦੇ ਉੱਪਰ ਸਾਰਾ ਤੁਹਾਨੂੰ ਟੋਟਲੀ ਹੈਂਡ ਦਾ ਥ੍ਰੈਡ ਦਾ ਕੰਮ ਮਿਲੂਗਾ ਤੇ ਨਾਲ ਮਿਲੂਗੀ ਜੀ ਪਲੇਨ ਬਾਟਮ। ਪਲੇਨ ਬਾਟਮ ਰਹੂਗੀ, ਬਹੁਤ ਪਿਆਰੀ, ਬਹੁਤ ਹੀ ਸੋਹਣੀ। ਤੇ ਨਾਲ ਤੁਹਾਨੂੰ ਮਿਲੂਗਾ ਜੀ ਇਸ ਤਰ੍ਹਾਂ ਮਲ ਦਾ ਦੁਪੱਟਾ, ਠੀਕ ਹੈ ਜੀ। ਮਲ ਦੇ ਦੁਪੱਟੇ ਰਹਿਣਗੇ। ਦੁਪੱਟਿਆਂ ਦੀ ਲੰਬਾਈ ਚੌੜਾਈ ਪੂਰੀ ਪ੍ਰੋਪਰ ਆ, ਬਹੁਤ ਸੋਹਣੇ ਦੁਪੱਟੇ ਨੇ, ਕਿਸੇ ਚੀਜ਼ ਕੰਨੀਓਂ ਕੋਈ ਕਮੀ ਨਹੀਂ, ਨਾ ਫੈਬਰਿਕ ਵੱਲੋਂ ਨਾ ਫੈਬਰਿਕ ਤੇ ਜਿਹੜਾ ਕੰਮ ਹੋਇਆ ਉਹਦੇ ਵੱਲੋਂ। ਬਹੁਤ ਸੋਹਣੀ ਸਾਰੀ ਕਲੈਕਸ਼ਨ ਆ। ਆ ਲਓ, ਪੂਰੇ ਖੁੱਲੇ ਡੁੱਲੇ ਦੁਪੱਟੇ ਨੇ। ਨੰਬਰ ਰਹੂਗਾ ਜੀ ਅੱਠ, ਅੱਠ ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲਣਗੇ, ਤਿੰਨੇ ਹੀ ਕਲਰ ਇਹਦੇ ਬਹੁਤ ਪਿਆਰੇ ਮਿਲਣਗੇ। ਆ ਲਓ, ਨਿਓਨ ਸ਼ੇਡ ਆ ਜਾਊਗਾ ਇਹਦੇ ਵਿੱਚ, ਇਹ ਵੀ ਕਲਰ ਬਹੁਤ ਪਿਆਰਾ। ਨਾਲ ਇਹਦੇ ਸੇਮ ਆਊਗੀ, ਆਹ ਦੁਪੱਟਾ ਆ ਜਾਊਗਾ ਇਹਦਾ ਸੇਮ। ਨੰਬਰ ਰਹੂਗਾ ਜੀ ਨੌ, ਨੌ ਨੰਬਰ ਇਹ ਸੂਟ ਰਹੂਗਾ।
From at Airtel S. Dear Airtel retailer, Airtel five G network is now live at Lopon.
Next ਵਾਲਾ ਇਹਦੇ ਵਿੱਚ ਜਿਹੜਾ ਆ ਰਿਹਾ orange peach ਦਾ ਮਿਕਸ ਕਲਰ ਆ ਜੀ, ਪੀਚ ਟੋਨ ਤੇ ਜਾ ਰਿਹਾ ਥੋੜਾ ਜਿਹਾ। ਆ ਲਓ, ਇਹ ਵੀ ਕਲਰ ਇਹਦਾ ਬਹੁਤ ਪਿਆਰਾ ਵਾ। ਨੰਬਰ ਰਹੂਗਾ ਜੀ ਦਸ, ਦਸ ਨੰਬਰ ਇਹ ਸੂਟ ਰਹੂਗਾ। ਤੇ ਦੋ ਪੀਸ ਹੈਗੇ ਸਾਡੇ ਕੋਲ ਆਹ ਵਾਲੇ, ਬ੍ਰਾਂਡ ਸੇਮ ਰਹੂਗਾ ਬਟ ਪ੍ਰਾਈਸ ਇਹਨਾਂ ਦੀ ਕਾਫੀ ਜ਼ਿਆਦਾ ਹੀ ਹੈਗੀ ਆ, ਪਰ ਫੇਰ ਵੀ ਅਸੀਂ ਸੇਮ ਵਿੱਚ ਹੀ ਦੇ ਰਹੇ ਹਾਂ, ਸੇਮ ਰੇਟ ਦੇ ਵਿੱਚ, ਕਿਉਂਕਿ ਦੋ ਹੀ ਪੀਸ ਅਵੇਲੇਬਲ ਨੇ। ਸੋ ਜਿਹੜੀ ਭੈਣ ਨੂੰ ਚਾਹੀਦੇ ਹੋਏ, ਲੈਸਿਸ ਦਾ ਸਾਰਾ ਕੰਮ ਹੋਇਆ ਹੋਇਆ, ਪੱਲੇ ਦੇ ਉੱਪਰ ਸਾਰਾ ਪੈਚ ਦਾ, ਔਰਗੈਂਜ਼ਾ ਦਾ ਪੈਚ ਲੱਗਿਆ, ਬਹੁਤ ਸੋਹਣਾ, ਬਹੁਤ ਪਿਆਰਾ। ਤੇ ਡਿਜੀਟਲ ਸਾਰੀ ਸ਼ਰਟ ਆ, ਕਰੀਮ ਕਲਰ ਦਾ ਸੂਟ ਆ, ਮਤਲਬ ਕਿ ਵਾਈਟ ਆਫ ਵਾਈਟ ਜਿਹੜਾ ਕਲਰ ਹੁੰਦਾ ਉਹ ਵਾਲਾ ਕਰੀਮ ਆ ਇਹ। ਇਦਾਂ ਰਹੂਗੀ ਇਹਦੀ ਪਲੇਨ ਬਾਟਮ, ਬਹੁਤ ਸੋਹਣਾ, ਯਾਨੀ ਕਿ ਫੈਬਰਿਕ ਵੀ ਪੂਰਾ ਫਾਈਨ ਆ, ਸੇਮ ਬ੍ਰਾਂਡ ਰਹੂਗਾ ਤੇ ਬਹੁਤ ਸੋਹਣਾ ਹੈਗਾ ਸਾਰਾ ਇਹ ਪੀਸ ਜਿਹੜਾ ਬਣਿਆ। ਇਹਦੇ ਵਿੱਚ ਦੋ ਕਲਰ ਨੇ ਸਾਡੇ ਕੋਲੇ, ਦੋਨੇ ਹੀ ਕਲਰ ਇਹਦੇ ਬਹੁਤ ਪਿਆਰੇ ਨੇ। ਕੱਪੜਾ ਸੇਮ ਰਹੂਗਾ, ਚੰਦੇਰੀ ਮਲ ਆ। ਆ ਲਓ, ਇਦਾਂ ਰਹੂਗਾ ਜੀ ਇਹਦਾ ਦੁਪੱਟਾ ਵੀ, ਬਹੁਤ ਸੋਹਣੇ ਨਾਲ ਦੁਪੱਟੇ ਰੈਡੀ ਹੋਏ ਹੋਏ ਨੇ ਸਾਰੇ। ਇਦਾਂ ਰਹੂਗਾ ਜਿਵੇਂ ਥ੍ਰੈਡ ਦਾ ਕੰਮ ਹੋਇਆ, ਜਸਟ ਸਾਰੀ ਪ੍ਰਿੰਟਿੰਗ ਹੋਈ ਆ, ਪਰ ਦੂਰੋਂ ਇਸ ਤਰ੍ਹਾਂ ਲੱਗ ਰਿਹਾ ਉਹ ਜਿਵੇਂ ਸਾਰਾ ਥ੍ਰੈਡ ਦਾ ਕੰਮ ਹੋਇਆ। ਬਹੁਤ ਸੋਹਣਾ, ਬਹੁਤ ਹੀ ਪਿਆਰਾ ਸਾਰਾ ਇਹ ਪੀਸ ਰੈਡੀ ਹੋਇਆ। ਇਹਦੇ ਵਿੱਚ ਦੋ ਕਲਰ ਨੇ। ਇਹਦਾ ਨੰਬਰ ਰਹੂਗਾ ਜੀ ਗਿਆਰਾਂ, ਗਿਆਰਾਂ ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਸੈਕਿੰਡ ਕਲਰ ਹੈ ਜਿਹੜਾ, ਉਹ ਤੁਹਾਨੂੰ ਮਹਿੰਦੀਆ ਟੋਨ ਤੇ ਮਿਲੂਗਾ। ਆ ਲਓ ਜੀ, ਇਹਦੀ ਟੋਨ ਰਹੂਗੀ ਮਹਿੰਦੀਆ, ਠੀਕ ਹੈ ਜੀ। ਸੇਮ ਕਲਰ ਆ, ਸੇਮ ਦੁਪੱਟਾ ਨਾਲ, ਜਸਟ ਕਲਰ ਦਾ ਫਰਕ ਆ, ਸੇਮ ਪ੍ਰਿੰਟਿੰਗ ਆ ਸਾਰੀ, ਸੇਮ ਕੰਮ ਹੋਇਆ ਹੋਇਆ। ਨੰਬਰ ਰਹੂਗਾ ਜੀ ਇਹਦਾ ਬਾਰਾਂ, ਬਾਰਾਂ ਨੰਬਰ ਇਹ ਸੂਟ ਰਹੂਗਾ। ਲਓ ਜੀ, ਇਹ ਸੀਗੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਆ ਤੇ ਬਹੁਤ ਜ਼ਿਆਦਾ ਫਾਈਨ ਕੱਪੜਾ ਵਾ, ਜਿਹੜਾ ਫੈਬਰਿਕ ਆ ਨਾ ਬਹੁਤ ਸੋਹਣਾ, ਜਾਣੀ ਕਿ ਜਿਵੇਂ ਕਿ ਰੱਖੜੀਆਂ ਆ ਰਹੀਆਂ, ਸੰਧਾਰੇ ਆ ਰਹੇ ਨੇ, ਰੀਜਨੇਬਲ ਪ੍ਰਾਈਸ ਦੇ ਵਿੱਚ ਵਧੀਆ ਬ੍ਰਾਂਡ ਦੇ ਸੂਟ ਚਾਹੀਦੇ ਨੇ ਤਾਂ ਇਦੂੰ ਬੈਸਟ ਤੁਹਾਨੂੰ ਕੁਝ ਨਹੀਂ ਮਿਲ ਸਕਦਾ। ਸੋ ਤੁਸੀਂ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।